ਆਓ ਹੀ ਆਂਦਾ ਈ, ਪਰਾਂ ਕਰ ਲਾ ਤੂੰ ਅੱਖਾਂ।
ਓਹੋ, ਕੀ ਹਾਲ ਚਾਲ ਹੈ?
ਅੱਜ ਤਾਂ ਤੂੰ ਘਰੋਂ ਬਾਹਰ ਆ ਨਾ, ਅੱਜ ਤਾਂ ਤੂੰ ਸਾਡੇ ਕਰਕੇ ਆਇਆ ਬਾਹਰ। ਆ ਜੀ ਵਾਹ ਵਾਹ, ਧੁੰਦ ਵੇਖ ਲੈ ਕਿੰਨੀ ਹੋਈ ਪਈ ਮਾਹੌਲ। ਲਓ ਜੀ, ਮੋਟੇ ਹੋਣੀ ਵੀ ਕਹਿੰਦੇ ਉੱਠ ਕੇ ਆਏ ਹੋਏ ਨੇ। ਪਟਾਕੇ ਚਲਾ ਦਿਆਂਗੇ ਮੋਟੇ, ਠਾ ਠਾ ਕਰਾ ਦਿਆਂਗੇ ਅੱਜ। ਆਡੇ ਟੂ you. ਉਹ ਕਿੱਧਰ ਗਿਆ ਚਲਾ? ਉਹ ਧੁੰਦ ਚ ਗਵਾਚ ਗੂਚ ਗਿਆ ਕਿਤੇ। ਉਹ ਹੀ ਆਂਦਾ ਈ ਮਾਮਾ ਇਹਦਾ।
ਬਸ ਠੀਕ। ਕਹਿੰਦੇ ਉਹ ਕਹਿੰਦੇ ਆ ਜਿਹਨੂੰ ਆਪਾਂ ਸਿਰਾ ਕਹਿੰਦੇ ਆ। ਓਏ ਯਾਰ, ਹੈ ਵੀਡੀਓ ਤੇ ਤੂੰ ਤਾਂ ਵੀਡੀਓ ਚੱਕਰ ਨਹੀਂ।
ਇਹਦੀਆਂ ਹੀ ਪਾਉਣੀਆਂ ਸਨੈਪਚੈਟਾਂ ਤੂੰ।
ਸਹੇਲੀਆਂ ਕੀਤੀਆਂ ਸਾਰੀਆਂ।
ਕਿੱਥੇ ਆ? ਕੌਣ ਆ? ਲਾ ਨੰਗ ਚੱਲਾ, ਛੱਡ ਦੇ ਇਹਨਾਂ ਨੂੰ, ਛੱਡ ਦੇ।
ਅਜੇ ਸਿਆਲ ਲੰਘਿਆ ਨਹੀਂ, ਅਜੇ ਸਿਆਲ ਆਇਆ।
Say happy birthday to me.
ਹਾਂ, ਹੈਪੀ ਬਰਥਡੇ ਤੇਰਾ ਵਾ, ਮੇਰਾ ਨਹੀਂ।
ਤੇ ਫਿਰ ਕਹੋ, ਵਿਸ਼ ਕਰੀ ਨਾ ਹੁੰਦਾ। ਮੇਰੀਆਂ ਭੈਣਾਂ ਨੂੰ ਮੇਰੇ ਵਿਆਹ ਦਾ ਇੰਨਾ ਚਾਅ ਵਾ, ਹਜੇ ਕੋਈ ਵਿਆਹ ਹੋਣ ਦਾ ਚਾਂਸ ਨਹੀਂ ਹੈਗਾ, ਪਰ ਇਹਨਾਂ ਨੇ ਘੋੜੀਆਂ ਰੈਡੀ ਕਰ ਲਈਆਂ। ਤੇ ਸੁਣੋ ਤੁਸੀਂ ਵੀ, ਹਾਂਜੀ।
ਦੰਮਾ ਦੀ ਬੋਰੀ ਤੇਰਾ ਚੜੇ।
ਨਿੱਕਾ ਭਾਈ ਵਿੱਚ ਬੈਠਾ, ਭੈਣ ਤੋਂ ਵੀ ਨਿੱਕਾ ਲੱਗਦਾ।
ਭੈਣ ਤੇਰੀ ਵਾਂਗ ਫੜੇ।
ਆ ਲੜ ਪਈਆਂ, ਲੜ ਪਈਆਂ ਵਿੱਚੇ ਹੀ, ਵਿੱਚੇ ਲੜ ਪਈਆਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜੀ ਕਹਿੰਦੇ ਹੈਪੀ ਬਰਥਡੇ ਐ ਮੇਰੀ ਜਾਨ ਦਾ। Thank you, thank you, love you ਆ Happy birthday.
Love you too, love you too. ਉਹ ਤੁਹਾਡੀ ਭੈਣ ਚ ਪੱਪੀਆਂ ਹੁੰਦੀਆਂ। ਆਓ ਹੀ ਆਂਦਾ ਈ, ਪਰਾਂ ਕਰ ਲਾ ਤੂੰ ਅੱਖਾਂ।
ਓਹੋ, ਕੀ ਹਾਲ ਚਾਲ ਹੈ?
ਅੱਜ ਤਾਂ ਤੂੰ ਘਰੋਂ ਬਾਹਰ ਆ ਨਾ, ਅੱਜ ਤਾਂ ਤੂੰ ਸਾਡੇ ਕਰਕੇ ਆਇਆ ਬਾਹਰ। ਆ ਜੀ ਵਾਹ ਵਾਹ, ਧੁੰਦ ਵੇਖ ਲੈ ਕਿੰਨੀ ਹੋਈ ਪਈ ਮਾਹੌਲ। ਬਾਈ ਲਓ ਜੀ, ਮੋਟੇ ਹੋਣੀ ਵੀ ਕਹਿੰਦੇ ਉੱਠ ਕੇ ਆਏ ਹੋਏ ਨੇ। ਪਟਾਕੇ ਚਲਾ ਦਿਆਂਗੇ ਮੋਟੇ, ਠਾ ਠਾ ਕਰਾ ਦਿਆਂਗੇ ਅੱਜ। ਓਹੋ ਹੋ ਹੋ, ਸਤਿ ਸ੍ਰੀ ਅਕਾਲ ਜੀ। ਲਓ ਜੀ, ਲਓ ਜੀ, ਆਂਦਾ ਈ, ਆਓ ਹੀ ਆਂਦਾ ਈ, ਇਹ ਆਓ ਹੀ ਆਂਦਾ ਈ। ਚੱਕ ਦੇ ਗਰੀਬੀ ਬਾਡੇ ਟੂ you. ਉਹ ਕਿੱਧਰ ਗਿਆ ਚਲਾ? ਉਹ ਧੁੰਦ ਚ ਗਵਾਚ ਗੂਚ ਗਿਆ ਕਿਤੇ। ਜਾਂਦਾ ਈ, ਆਓ ਹੀ, ਆਓ ਹੀ ਆਂਦਾ ਈ ਮਾਮਾ ਇਹਦਾ।
ਬਸ ਠੀਕ ਆ। ਓਏ ਆ ਜਾ ਪਵੀ, ਛੇਤੀ ਆ ਓਏ। ਅੱਛਾ।
ਓਏ ਉਧਰ ਨਾ ਕਰ, ਇੱਧਰ ਤਾਂ ਨੂੰ ਰੱਖਾਂ।
ਓਏ ਇੱਧਰ ਨਹੀਂ, ਇੱਧਰ ਨਹੀਂ, ਜੱਸੇ, ਜੱਸੇ ਇੱਧਰ। ਹਾਏ ਵੇ।
ਕਹਿੰਦੇ ਉਹ ਜਿਹਨੂੰ ਆਪਾਂ ਸਿਰਾ ਕਹਿੰਦੇ ਆ। ਓਏ ਯਾਰ ਇਹ ਵੀਡੀਓ ਕਰਦੇ ਤੂੰ ਤਾਂ ਵੀਡੀਓ ਚੱਕਰ ਨਹੀਂ ਚੱਲ ਆਪ ਕਰਦੇ ਤੂੰ ਤਾਂ ਵੀਡੀਓ। ਤੇਰਾ ਸੋਹਣੀਏ ਬਰਥਡੇ ਆ।
ਅੱਜ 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 ਮਾਲ ਤੇਜ
ਆਏ ਜਾਣਗੇ। ਤੇਰਾ ਸੋਹਣੀਏ ਨੀ ਬਰਥਡੇ ਆ।
ਇਹਦੀਆਂ ਹੀ ਪਾਉਣੀਆਂ ਸਨੈਪਚੈਟਾਂ ਤੂੰ।
ਸਹੇਲੀਆਂ
ਕਿੱਥੇ ਆ? ਕੌਣ ਆ? ਐਨਕ ਵਾਲੇ ਬੰਦੇ ਤੇ ਯਕੀਨ ਨਹੀਂ ਕਰਨਾ, ਬੜਾ ਕਿਊਟ। ਗਾਣੇ ਨਾਲ ਲਿਪਸਿੰਗ। ਆਏ ਓਏ ਆਏ ਓਏ, ਰੀਲਾਂ ਵਾਲੀਆਂ ਫੇਲ ਕਰਤੀਆਂ। ਆਏ ਓਏ ਆਏ ਓਏ ਆਏ ਓਏ। ਗਾਣਾ ਬਦਲ ਤੂੰ, ਹੋਰ ਕੋਈ ਲਾ, ਉਹਦਾ ਹਿੰਮਤ ਸੰਧੂ ਲਾ।
ਲਾ ਗਾਣਾ ਲਾ ਘੈਂਟ ਜਾ ਯਾਰ, ਮੈਂ ਨੱਚਣਾ ਯਾਰ।
ਅੱਜ ਅੱਜ ਚੱਕਦਾ ਗਰੀਬੀ, ਬਸ ਚੱਕਦਾ ਗਰੀਬੀ, ਚੱਕਣੀ ਗਰੀਬੀ ਅੱਜ ਨੱਚਣਾ।
ਆਵਾਜ਼ ਵੀ ਫੁੱਲ ਕਰ ਰਿਹਾ ਉਧਰੋਂ ਜਾ।
ਪਤਾ ਤਾਂ ਲੱਗੇ।
8 9 ਕੱਲ ਗੱਲ ਕਰੂ ਹੁਣ ਓਕੇ ਹੋਏ ਪਏ ਆ।
ਜੱਸਿਆ ਚੱਕ ਸਟੈਪ ਨਾਲ ਯਾਰ।
ਓਕੇ ਹੋਏ ਪਏ ਆ ਇੱਧਰ ਨੱਚ ਭੈਣ ਚੋ।
ਲੈ। ਓਏ ਚੱਕ ਲੈ।
ਓਕੇ ਹੋਏ।
ਚੱਕ ਲੈ ਗਰੀਬੀ, ਓ ਜਾਂਦੇ ਈ।
ਓ ਜਾਂਦੇ ਈ।
ਟੈਟੂ ਪਵਾਉਣ ਲਈ ਮਿਲੋ ਬਈ।
ਓਏ ਫਰੰਟ ਕੈਮਰਾ ਕਰ ਓਏ। ਆ ਵੇ ਬਰਥਡੇ ਇਹਦਾ।
ਇਹਨੇ ਕੋਈ ਨਾ ਕੋਈ ਲਾ ਦੇਣਾ ਸਾਡਾ ਅੱਜ। ਸਿਆਲ ਲੰਘ ਚੱਲਾ, ਲੰਘ ਚੱਲਾ, ਛੱਡ ਦੇ ਇਹਨਾਂ ਨੂੰ, ਛੱਡ ਦੇ।
ਅਜੇ ਸਿਆਲ ਲੰਘਿਆ ਨਹੀਂ, ਅਜੇ ਸਿਆਲ ਆਇਆ।
Say happy birthday to me.
ਹਾਂ, ਹੈਪੀ ਬਰਥਡੇ ਤੇਰਾ ਵਾ, ਮੇਰਾ ਨਹੀਂ।
ਤੇ ਫਿਰ ਕਹੋ, ਵਿਸ਼ ਕਰੀ ਨਾ ਹੁੰਦਾ।
ਤੇ ਕੀਤਾ ਹੀ, ਰਾਤ ਹੀ ਕੀਤਾ ਹੀ, ਬਥੇਰਾ ਕੁਝ ਕੀਤਾ ਹੀ।
Thank you.
ਆਹੋ, ਹਜੇ ਤੂੰ ਵਿੱਚ ਤੋਂ ਬਿਨਾਂ ਹੀ ਆ।
ਗਾਏ ਪੇ ਪਹਿਲਾਂ ਕੱਟ ਕੇ ਚਲਾ ਜਾਓ।
ਹਾਂ।
ਭੈਣਾਂ ਨੂੰ ਮੇਰੇ ਵਿਆਹ ਦਾ ਇੰਨਾ ਚਾਅ ਵਾ, ਹਜੇ ਕੋਈ ਵਿਆਹ ਹੋਣ ਦਾ ਚਾਂਸ ਨਹੀਂ ਹੈਗਾ, ਪਰ ਇਹਨਾਂ ਨੇ ਘੋੜੀਆਂ ਰੈਡੀ ਕਰ ਲਈਆਂ। ਤੇ ਸੁਣੋ ਤੁਸੀਂ ਵੀ। ਹਾਂਜੀ, ਸ਼ੁਰੂ ਕੀਤੀ ਜਾਵੇ।
ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਮਾਂ ਵੇ ਸੋਰੇ ਸ਼ਗਨ ਕਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ। ਦੰਮਾ ਦੀ ਬੋਰੀ ਤੇਰਾ ਬਾਪ ਫੜੇ, ਦੰਮਾ ਦੀ ਬੋਰੀ ਤੇਰਾ ਬਾਪ ਫੜੇ, ਘੋੜੀ ਤੇ ਮੇਰਾ ਸੋਹਣਾ ਵੀਰ ਚੜੇ, ਘੋੜੀ ਤੇ ਮੇਰਾ ਸੋਹਣਾ ਵੀਰ।
ਚੜੇ।
ਨਿੱਕਾ ਭਾਈ ਵਿੱਚ ਬੈਠਾ, ਭੈਣ ਤੋਂ ਵੀ ਨਿੱਕਾ ਲੱਗਦਾ।
ਭੈਣ ਤੇਰੀ ਵਾਂਗ ਫੜੇ।
ਆ ਲੜ ਪਿਆ, ਲੜ ਪਿਆ ਵਿੱਚੇ ਹੀ ਵਿੱਚੇ ਲੜ ਪਿਆ, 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 ਲੜ ਪਿਆ। ਆਹੀ ਹੁੰਦੀ ਆ ਜਿਹੜਾ ਸਵਾਜ ਜੂਗਾ।
ਘੋੜੀਆਂ ਅਸੀਂ ਪੂਰੀਆਂ ਸਿੱਖ ਲੀਆਂ ਵਾ।
ਨਵੰਬਰ ਦੇ ਵਿਆਹ ਦੀਆਂ ਤਿਆਰੀਆਂ ਚੱਲੀ ਜਾਂਦੀਆਂ, ਬੀਬੀਆਂ ਕੱਢਣ ਦਈਆਂ ਗਾਉਣ। ਠੀਕ ਆ, ਠੀਕ ਆ ਕਿ ਨਹੀਂ? ਹੈਂ, ਦੇਖ ਕੇ ਘੋੜੀਆਂ ਰੱਖ ਲਓ ਸਾਰੀਆਂ।
ਵੀਰਾ ਚੰਨਣ ਮਨ ਰਾਤ ਤਾਰਾ ਸਿਖਰ ਗਿਆ।
ਆਹ ਕਹਿੰਦਾ।
ਕਿਉਂ ਮੰਨਦੇ ਕਿ ਨਹੀਂ?
ਮੰਨਣ ਦੀ ਰਾਤ ਤਾਰਾ ਸਿਖਰ ਗਿਆ ਵੀਰਾ।
ਮੋਟਾ ਬਹਿਣ ਵੀ ਹੈਗੀ ਨਾਲ ਸਾਡੇ, ਉਹ ਮਾੜਾ ਜਿਹਾ ਆਪਦੇ ਬਿਜੀ ਆ ਕੰਮ ਦੇ ਵਿੱਚ, ਸ਼ਡਿਊਲ 'ਚ।
ਢੋਲਕੀ ਚਾਹੀਦੀ ਨਾਲ ਇੱਥੇ।
ਹਨਾ, ਢੋਲਕੀ ਲਿਆਈਏ ਉਹਨੇ ਦਿਨ।
ਢੋਲਕੀ ਲਿਆਉਂਦੇ ਆ।
ਹਨਾ, ਇੱਕ ਨਿੱਕੀ ਢੋਲਕੀ ਲਿਆਈਏ, 4 ਦਿਨ ਇਹਦਾ ਰੌਣਕ ਲਾਈ ਰੱਖਣ।
ਰਾਤੀ ਸਨੋਵਰ ਨੂੰ ਚਾਚੀ ਦਾ ਫੋਨ ਚੱਲ ਗਿਆ, ਕਹਿੰਦੀ ਤੂੰ ਫੇਰ ਤਾਂ ਨਹੀਂ ਲੜ ਪਿਆ?
ਸ਼ੱਕ ਪੈ ਜਾਂਦਾ ਘਰ ਦੇ ਨੂੰ ਹਨਾ।
ਹਾਂ, ਉਹ ਕਿਉਂਕਿ ਅਸੀਂ ਪਟਾਕੇ ਪਟੂਕੇ ਚਲਾਏ ਰਾਤੀ। ਹਾਂਜੀ। ਤੇ ਉਹ ਟੈਨਸ਼ਨ ਪੈ ਗਈ।
ਉਹ ਲਿਖ ਲੈ ਗੁੱਗੂ, ਇਹਨੇ ਗੂੰਗੂ ਲਿਖਤਾ।
ਬਕਵਾਸ ਜਾਣ ਕੇ ਲਿਖਾਇਆ ਤੂੰ ਜਾਣ ਕੇ।
ਅੱਗੇ ਮੈਂ ਗੁੱਗੂ ਲਿਖ ਦੋ ਜੀ, ਉਹਨੇ ਸਪੈਲਿੰਗ ਪੁੱਛਿਆ ਨਹੀਂ ਮੈਨੂੰ।
ਪਰ ਇਹਨੇ ਵੇਖਿਆ, ਇਹਨੂੰ ਪਤਾ ਹੈਲਥੀ ਆ, ਇਹ ਆਪ ਉੱਤੋਂ ਉੱਤੋਂ ਖਾਣਾ ਇਹਨੇ ਇਕੱਲਾ ਫਰੂਟ।
ਕਾਲਾ ਫਰੂਟ ਹੀ ਆਂਦੇ ਕੱਲੇ ਮੈਂ। ਆਏ ਓਏ।
ਆਜੋ ਜੀ।
ਆਏ ਓਏ।
ਸਮੈਲ ਨੇ ਤਾਂ ਜਾਨ ਹੀ ਕੱਢ ਲਈ ਆ।
ਆਏ ਓਏ। ਹਟ ਹਟ ਹਟ, ਰੁਕ ਜਾਓ, ਐਵੇਂ ਕੱਟੀ ਜਾਂਦੇ ਯਾਰ। ਚਲੋ ਜੀ।
ਲਓ ਜੀ, ਲਓ।
Happy birthday you.
ਆਹ ਲੈ ਫੜ, ਖਾ ਯਾਰ ਤੂੰ ਅੱਜ।
ਤੂੰ ਅੱਜ ਪਹਿਲੀ ਵਾਰ ਤੈਨੂੰ ਇੱਜ਼ਤ ਮਾਨ ਦਿੱਤੀ, ਪਿਆਰ ਨਾਲ ਵੀਰਾ ਗਿਆ ਮੈਂ ਅੱਜ।
ਸਵਾਦ ਆ।
ਮੈਂ।
ਸਨੈਪਚੈਟ।
ਓਏ ਹਾਏ ਹਾਏ ਹਾਏ।
ਲਓ ਜੀ, happy birthday
to you.
ਉਹ ਮਾਂ ਲਾ ਦਾ ਜੀ, ਇਹਨੂੰ ਪੈਕ ਕਰ।
ਐਨ ਵੀ ਖਵਾ ਥੋੜਾ ਆ।
ਇਹ ਥੋੜੇ ਨਾਲ ਰੱਜ ਜਾਣਾ ਇਹਦਾ ਪੂਰਾ ਕੇਕ।
ਬਸ।
ਥੋੜਾ ਨਹੀਂਗਾ, ਐਡਾ ਕੇਕ ਆ ਹਰਾ ਇਹ।
ਹਾਂ।
ਆਜੋ ਤੁਸੀਂ ਵੀ ਆਜੋ।
ਹਾਂਜੀ, ਏ ਕਹਿੰਦੇ ਅੱਜ ਤਾਂ ਹਰਿਆਲੀ ਹਰਿਆਲੀ ਹੋਈ ਪਈ ਆ, ਕਹਿੰਦੇ ਬਰਥਡੇ ਆ ਮੁੰਡੇ ਦਾ, ਬਰਥਡੇ।
ਨੇਚਰ ਨਾਲ ਪਿਆਰ ਬੜਾ ਨਾ।
ਹਾਏ ਹਾਏ।
ਆਏ ਓਏ, ਜਾਨ ਹੀ ਕੱਢ ਲਿਆ ਗੱਲ ਕਹਿ ਕੇ।
ਕੀ ਬਾਤ ਹੈ, ਮੌਜ ਕਰਦੀ।
ਅੱਜ ਬਰਥਡੇ ਵੀਕ ਚੱਲਣਾ ਸਾਡਾ ਹੁਣ।
ਹਾਂ, ਅੱਜ ਫਿਰ ਪਾਰਟੀ ਸ਼ਾਰਟੀ ਹੋਣੀ ਹੈ ਸ਼ਾਮ ਨੂੰ ਮੇਰੇ ਵੀਰੋ।
ਚੱਕਦਾ ਗਰੀਬੀ ਅੱਜ ਕੱਲ ਜੋ ਕਰਤੀ ਉਹ ਪਾ ਨਹੀਂ ਸਕਦੇ ਸਟੋਰੀਆਂ 'ਚ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।